ਸੀਸ ਝੁਕਾ, ਯਾਦ ਰਹਿਣਗੀਆਂ ਬਾਬਾ ਸਾਲੋ ਤੇਰੀਆਂ, ਚਮਕੂ ਜੱਗ ਵਿੱਚ ਸਦਾ ਤੇਰਾ ਨਾਂ। ਯਾਦ ਰਹਿਣਗੀਆਂ ਬਾਬਾ ਸਾਲੋ ਤੇਰੀਆਂ, ਚਮਕੂ ਜੱਗ ਵਿੱਚ ਸਦਾ ਤੇਰਾ ਨਾਂ। ਹੋ
ਬਾਬਾ ਭਾਈ ਸਾਲੋ ਜੀ ਕਹਿੰਦੇ, ਪੁੱਤਰ ਝਾੜੂ ਨੂੰ ਪੈਰ ਨਹੀਂ ਲਾਈਦਾ। ਪੁੱਤਰ ਕਹਿਣ ਦੀ ਦੇਰ ਸੀ, ਕਾਇਆ ਪਲਟ ਗਈ, ਲੜਕੀ ਦਾ ਲੜਕਾ ਬਣ ਗਿਆ। ਸਾਰੀ ਸੰਗਤ ਆਖੋ ਧੰਨ ਬਾਬਾ ਭਾਈ ਸਾਲੋ ਜੀ।
ਧੰਨ ਬਾਬਾ ਭਾਈ ਸਾਲੋ ਜੀ।
ਹੁਣ ਕੰਵਰ ਸੈਣ ਦੀ ਖੁਸ਼ੀ ਵਾਲੀ ਕੋਈ ਹੱਦ ਨਾ ਰਹੀ, ਜਿੱਦਾਂ ਖੁਸ਼ੀਆਂ ਦੇ ਨਾਲ ਭਰਪੂਰ।